ਆਓ ਆਪਾਂ ਦੇਖੀਏ ਪਹਿਲਾ Samuel, First Samuel seventeenth chapter thirty-seven verse। ਪਹਿਲਾ ਸੈਮੂਅਲ ਉਹਦਾ ਸਤਾਰਾਂ ਅਧਿਆਇ ਤੇ ਉਹਦੀ ਸੈਂਤੀ ਨੰਬਰ ਆਇਤ ਚ ਏਦਾਂ ਲਿਖਿਆ ਆ, ਫਿਰ ਦਾਊਦ ਨੇ ਇਹ ਵੀ ਆਖਿਆ, ਜਿਸ ਯਹੋਵਾ ਨੇ ਮੈਨੂੰ ਸ਼ੇਰ ਦੇ ਪੰਜੇ ਅਤੇ ਰਿੱਛ ਦੇ ਪੰਜੇ ਤੋਂ ਛੁਡਾਇਆ ਹੈ, ਉਹੀ ਮੈਨੂੰ ਉਸ ਫਲਿਸਤੀ ਦੇ ਹੱਥੋਂ ਛੁਡਾਵੇਗਾ। ਤਦ ਸ਼ਾਉਲ ਨੇ ਦਾਊਦ ਨੂੰ ਕਿਹਾ, ਜਾ ਫਿਰ ਅਤੇ ਯਹੋਵਾ ਤੇਰੇ ਨਾਲ ਹੋਵੇ। ਇਹ ਸਟੋਰੀ ਦੀਆਂ ਕੁਝ ਲਾਈਨਸ ਆ, ਜਦੋਂ ਦਾਊਦ ਨੇ ਗੋਲੀਅਤ ਨੂੰ ਨਜਿੱਠਣ ਲਈ ਜਾਣਾ ਸੀਗਾ, ਮਾਰਨ ਦੇ ਲਈ ਜਾਣਾ ਸੀ, ਤਾਂ ਸ਼ਾਉਲ ਨੂੰ ਲੱਗਦਾ ਸੀਗਾ ਕਿ ਦਾਊਦ ਅੱਲੀ ਜਿਹੀ ਉਮਰ ਦਾ ਮੁੰਡਾ ਆ, ਤਾਂ ਕਿਵੇਂ ਉਸ ਫਲਿਸਤੀ ਸੂਰਮੇ ਦਾ ਸਾਹਮਣਾ ਕਰੂਗਾ? ਤੇ ਉਹਨੇ ਦਾਊਦ ਨੂੰ ਦੱਸਿਆ ਵੀ ਉਹ ਬੜਾ ਟ੍ਰੇਨਡ ਆ, ਇੰਨੇ ਚਿਰ ਤੋਂ ਇਜ਼ਰਾਈਲੀਆਂ ਨੂੰ ਡਰਾਉਂਦਾ ਆਇਆ ਆ, ਕੋਈ ਉਹਦੇ ਸਾਹਮਣੇ ਟਿਕ ਨਹੀਂ ਸਕਿਆ, ਸੋਚ ਲਾ। ਤੇ ਦਾਊਦ ਅੱਗੋਂ ਕੀ ਆਨਸਰ ਕਰਦਾ ਆ? ਕਹਿੰਦਾ, ਉਹ ਪਰਮੇਸ਼ਵਰ ਯਹੋਵਾ ਜਿਨਨੇ ਮੈਨੂੰ ਸ਼ੇਰ ਦੇ ਪੰਜੇ ਤੋਂ ਤੇ ਰਿੱਛ ਦੇ ਪੰਜੇ ਚੋਂ ਛੁਡਾਇਆ, ਉਹ ਹੀ ਮੈਨੂੰ ਉਸ ਫਲਿਸਤੀ ਦੇ ਹੱਥੋਂ ਵੀ ਛੁਡਾਏਗਾ। ਹਾਲੇਲੂਇਆ। ਤੇ ਦਾਊਦ ਨੇ ਜਦੋਂ ਇੰਨੀ ਗੱਲ ਕਹੀ ਤਾਂ ਸ਼ਾਉਲ ਨੇ ਸੁਣ ਕੇ ਕੀ ਕਿਹਾ? ਕਹਿੰਦਾ, ਜਾ ਫਿਰ। ਭਾਵ ਜੇ ਤੇਰਾ ਇੰਨਾ ਭਰੋਸਾ ਹੈ ਪਰਮੇਸ਼ਵਰ ਉੱਤੇ ਤੇ ਜਾ ਫਿਰ, ਪਰਮੇਸ਼ਵਰ ਤੇਰੇ ਨਾਲ ਹੋਵੇ। ਹਾਲੇਲੂਇਆ। ਇਸ ਆਇਤ ਤੋਂ ਅਸੀਂ ਕੀ ਸਿੱਖਦੇ ਹਾਂ? ਜੇ ਤੁਹਾਡੀ ਲਾਈਫ ਦੇ ਵਿੱਚ ਕੋਈ ਪ੍ਰੋਬਲਮ ਆ, ਤੁਹਾਨੂੰ ਲੋਕੀ ਡਰਾਉਂਦੇ ਆ, ਕਈ ਵਾਰੀ ਸਰੀਰ ਦੇ ਉੱਤੇ ਨਾ ਗੁੰਮ ਜਿਹੇ ਨਿਕਲ ਆਉਂਦੇ ਆ, ਗੁੱਝਾ ਜਿਹਾ ਜ਼ਖਮ ਹੁੰਦਾ ਆ ਤੇ ਉਹਦੇ ਉੱਤੇ ਛੋਟੀ ਜਿਹੀ ਫਿੰਸੀ ਹੋ ਜਾਂਦੀ ਆ ਤੇ ਲੋਕੀ ਉਹਦੀ ਪੇਨ ਬੜੀ ਹੁੰਦੀ ਆ, ਰੈਡਨੈਸ ਹੋ ਜਾਂਦੀ। ਤਾਂ ਕਿਸੇ ਨੂੰ ਤੁਸੀਂ ਦਿਖਾਓ ਤਾਂ ਕਈ ਕਈ ਤਾਂ ਵਿੱਚੋਂ ਕਹਿ ਦੇਣਗੇ, ਚੈੱਕ ਕਰਾ ਲਾ, ਕੈਂਸਰ ਨਾ ਹੋਵੇ, ਉਹੀ ਗੱਲ ਨਾ ਹੋਵੇ, ਐਵੇਂ ਹੀ ਘਰੇ ਹੀ ਨਾ ਓੜ ਪੋੜ ਕਰੀ ਜਾ, ਚੈੱਕ ਕਰਵਾ ਲਾ, ਪੁੱਛ ਲਾ ਕਿਸੇ ਨੂੰ, ਫਲਾਨੇ ਨਾਲ ਇਦਾਂ ਹੀ ਹੋਈ, ਉਹਨੇ ਸਮਝਿਆ ਉਦਾਂ ਹੀ ਆ, ਤੇ ਮੁੜ ਕੇ ਪਤਾ ਉਦੋਂ ਹੀ ਲੱਗਾ ਜਦੋਂ ਚਾਰ ਦਿਨ ਰਹਿ ਗਏ। ਕੀ ਆ, ਉਹ ਦਾਊਦ ਨੂੰ ਫਲਿਸਤੀ ਦੀ ਤਸਵੀਰ ਦਿਖਾਉਂਦੇ ਆ ਕਿ ਦੇਖੋ ਕਿੱਡਾ ਤਕੜਾ ਆ, ਐਡਾ ਜਵਾਨ ਆ, ਇੰਨੀ ਉਮਰ ਆ, ਐਡਾ ਸਿਰ ਆ, ਐਡੀ ਤਲਵਾਰ ਆ ਉਹਦੇ ਕੋਲੇ, ਉਹਨੇ ਇੰਨਿਆਂ ਨੂੰ ਮਾਰਤਾ ਆ।
ਜੇ ਤਾਂ ਤੁਸੀਂ ਸਧਾਰਨ ਇਨਸਾਨ ਹੋਏ, ਵਿਸ਼ਵਾਸੀ ਤਾਂ ਫਿਰ ਨਹੀਂ ਹੋ ਸਕਦੇ, ਕਿਉਂਕਿ ਜਿਹੜਾ ਵਿਸ਼ਵਾਸੀ ਹੋ ਗਿਆ ਉਹ ਸਧਾਰਨ ਨਹੀਂ ਰਹਿ ਸਕਦਾ। ਸੋ ਅਗਰ ਤੁਸੀਂ ਸਧਾਰਨ ਇਨਸਾਨ ਹੋਏ ਤਾਂ ਤੁਸੀਂ ਕੀ ਕਰਨਾ? ਭੱਜਣਾ ਡਾਕਟਰ ਦੇ ਵੱਲ ਨੂੰ। ਮੈਂ ਕਿਸੇ ਨੂੰ ਵੀ ਡਾਕਟਰ ਕੋਲ ਜਾਣ ਤੋਂ ਮਨਾ ਨਹੀਂ ਕਰਦੀ, ਬਿਲਕੁਲ ਵੀ ਨਾ ਸੋਚੋ ਕਿ ਮੈਂ ਕਿਸੇ ਨੂੰ ਟ੍ਰੀਟਮੈਂਟ ਕਰਾਉਣ ਤੋਂ ਮਨਾ ਕਰਦੀ ਹਾਂ। ਪਰਮੇਸ਼ਵਰ ਦੀ ਦਿੱਤੀ ਹੋਈ ਬੁੱਧ ਦੇ ਨਾਲ ਹੀ ਉਹ ਡਾਕਟਰ ਜਿਹੜੇ ਆ ਉਹ ਬਣੇ ਆ, ਪਰ ਪਹਿਲੀ ਦੌੜ ਤੁਹਾਡੀ ਸਦਾ ਹੀ ਪਰਮੇਸ਼ਵਰ ਜੀ ਹੋਣੇ ਚਾਹੀਦੇ ਆ। ਉਹ ਛੋਟੀ ਫਿੰਸੀ ਵੀ ਕੈਂਸਰ ਹੋ ਸਕਦੀ ਆ ਜੇ ਤੁਸੀਂ ਬੇਵਿਸ਼ਵਾਸੇ ਹੋਏ, ਪਰ ਜੇ ਤੁਸੀਂ ਵਿਸ਼ਵਾਸ ਵਿੱਚ ਹੋਏ ਤਾਂ ਉਹ ਕੈਂਸਰ ਵੀ ਇੱਕ ਮਾਮੂਲੀ ਫਿੰਸੀ ਬਣ ਕੇ ਖਤਮ ਹੋ ਸਕਦੀ ਆ। ਹਾਲੇਲੂਇਆ। ਡਿਪੈਂਡ ਕਰਦਾ ਕਿ ਤੁਸੀਂ ਉਹਨੂੰ ਕੀ ਦੇਖਿਆ ਆ। ਜਦੋਂ ਵੀ ਤੁਹਾਡੇ ਜੀਵਨ ਦੇ ਵਿੱਚ ਸਮੱਸਿਆ ਆਉਂਦੀ ਆ, ਉਸ ਵੇਲੇ ਉਸ ਸਮੱਸਿਆ ਵੱਲ ਨਾ ਦੇਖੋ। ਉਸ ਤੋਂ ਪਹਿਲਾਂ ਜਿਹੜੀ ਜਿਹੜੀ ਸਮੱਸਿਆ ਵਿੱਚੋਂ ਬੀਤ ਚੁੱਕੇ ਸਮੇਂ ਵਿੱਚ ਨਿਕਲ ਕੇ ਆਏ ਹੋ, ਉਸ ਛੁਟਕਾਰੇ ਨੂੰ ਦੇਖੋ। ਫਰਜ਼ ਰੱਖੋ ਕਿ ਅੱਜ ਕਿਸੇ ਨੂੰ ਬੁਖਾਰ ਆ, ਉਹ ਬੁਖਾਰ ਦੀ ਅਵਸਥਾ ਵਿੱਚ ਆਇਆ ਆ, ਤਾਂ ਉਹ ਬੁਖਾਰ ਵੱਲ ਨਾ ਦੇਖੇ ਕਿ ਹਾਏ ਜੀ ਮੁੜ ਕੇ ਕਰੋਨਾ ਦੇ ਕੇਸ ਆਉਣੇ ਸ਼ੁਰੂ ਹੋ ਗਏ, ਨਵਾਂ ਵੇਰੀਐਂਟ ਆ ਗਿਆ, ਫਲਾਨਾ ਢਮਕਾਨਾ ਹੋ ਗਿਆ, ਇਹ ਪਹਿਲਾਂ ਨਾਲੋਂ ਡੇਂਜਰਸ, ਇਹਨੇ ਲੈ ਬਹਿਣਾ ਦੁਨੀਆ ਨੂੰ। ਨਹੀਂ, ਤੁਸੀਂ ਸੋਚੋ ਜਦੋਂ ਸਾਰੇ ਜਣੇ ਮਰਦੇ ਜਾਂਦੇ ਸੀਗੇ, ਝੋਲਿਆਂ ਦੇ ਵਿੱਚ ਪੈਕ ਸੀ, ਉਦੋਂ ਨਹੀਂ ਮਰਨ ਦਿੱਤਾ, ਹੁਣ ਕਿੱਥੋਂ ਮਰਨ ਦਊਗਾ ਉਹ ਸਾਨੂੰ? ਇੱਦਾਂ ਹੀ ਕਿਹਾ ਨਾ ਦਾਊਦ ਨੇ, ਕਹਿੰਦਾ ਜਿਹਨੇ ਮੈਨੂੰ ਉਦੋਂ ਸ਼ੇਰ ਦੇ ਪੰਜੇ ਚੋਂ, ਰਿੱਛ ਦੇ ਪੰਜੇ ਚੋਂ ਛੁਡਾਇਆ, ਉਹ ਇਸ ਫਲਿਸਤੀ ਦੇ ਪੰਜੇ ਚੋਂ ਵੀ ਛੁਡਾਏਗਾ। ਤਾਂ ਜਿਹਨੇ ਤੁਹਾਨੂੰ ਸਿਰ ਪੀੜ ਨਾਲ ਨਹੀਂ ਮਰਨ ਦਿੱਤਾ, ਖੰਘ ਜ਼ੁਕਾਮ ਨਾਲ ਨਹੀਂ ਮਰਨ ਦਿੱਤਾ, ਢਿੱਡ ਪੀੜ ਨਾਲ ਨਹੀਂ ਮਰਨ ਦਿੱਤਾ, ਲੋਕਾਂ ਦੇ ਤਾਨੇ ਮਿਹਣਿਆਂ ਨਾਲ ਨਹੀਂ ਮਰਨ ਦਿੱਤਾ, ਤੇ ਤੁਹਾਨੂੰ ਹੁਣ ਮਰਨ ਦਊਗਾ? ਉਹ ਆਰਜਾ ਦੇ ਵਾਅਦੇ ਨਾਲ ਮੇਰੀ ਨਿਸ਼ਾ ਕਰੇਗਾ ਤੇ ਮੈਨੂੰ ਆਪਣੀ ਮੁਕਤੀ ਦਿਖਾਏਗਾ। ਹਾਲੇਲੂਇਆ। ਪਰਮੇਸ਼ਵਰ ਦੀ ਇੱਛਾ ਹੈ ਕਿ ਤੁਸੀਂ ਲੰਮਾ ਤੇ ਚੋਖਾ ਜੀਵਨ ਜੀਓ। ਤਾਂ ਤੁਸੀਂ ਪ੍ਰੈਜ਼ੈਂਟ ਪ੍ਰੋਬਲਮ ਵੱਲ ਦੇਖ ਕੇ ਪਰੇਸ਼ਾਨ ਨਹੀਂ ਹੋਣਾ। ਪਰੇਸ਼ਾਨ ਹੋਣਾ ਉਦੋਂ ਜਦੋਂ ਤੁਹਾਨੂੰ ਲੱਗੇ ਕਿ ਹੁਣ ਪਰਮੇਸ਼ਵਰ ਦੀ ਪ੍ਰੈਜ਼ੈਂਸ ਮੇਰੀ ਲਾਈਫ ਵਿੱਚ ਨਹੀਂ ਆ। ਅਗਰ ਪਰੇਸ਼ਾਨ ਹੋਣਾ ਤਾਂ ਇਸ ਗੱਲ ਲਈ ਹੋਣਾ ਬਸ। ਤੇ ਜੇ ਇਸ ਦਿਨ ਉਹ ਪ੍ਰੈਜ਼ੈਂਸ ਤੁਹਾਡੀ ਲਾਈਫ ਦੇ ਵਿੱਚ ਆ ਗਈ, ਉਸ ਦਿਨ ਪਰੇਸ਼ਾਨ ਹੋਣਾ ਛੱਡ ਦਿਓ। ਇਸੇ ਚੈਪਟਰ ਦੇ ਵਿੱਚ ਹੀ ਆਪਾਂ ਪੰਤਾਲੀ ਵਰਸ ਦੇ ਵਿੱਚ ਦੇਖਦੇ ਆ, ਸੈਮੂਅਲ ਸਤਾਰਾਂ ਪੰਤਾਲੀ ਦੇ ਵਿੱਚ, ਸਤਾਰਾਂ ਅਧਿਆਇ ਦੀ ਪੰਤਾਲੀ ਆਇਤ ਚ ਪਹਿਲੇ ਸੈਮੂਅਲ ਦੇ, ਕਹਿੰਦਾ, ਪਰ ਦਾਊਦ ਨੇ ਫਲਿਸਤੀ ਨੂੰ ਆਖਿਆ, ਤੂੰ ਤਲਵਾਰ ਅਤੇ ਬਰਛਾ ਅਤੇ ਢਾਲ ਲੈ ਕੇ ਮੇਰੇ ਕੋਲ ਆਉਂਦਾ ਹੈ, ਪਰ ਮੈਂ ਸੈਨਾ ਦੇ ਯਹੋਵਾ ਦੇ ਨਾਮ ਉੱਤੇ, ਜੋ ਇਜ਼ਰਾਈਲ ਦੇ ਦਲਾਂ ਦਾ ਪਰਮੇਸ਼ਵਰ ਹੈ, ਜਿਸ ਨੂੰ ਤੈਂ ਲੱਜਿਆਵਾਨ ਕੀਤਾ, ਤੇਰੇ ਕੋਲ ਆਉਂਦਾ ਹਾਂ। ਦਾਊਦ ਨੇ ਫਲਿਸਤੀ ਨੂੰ ਉੱਤਰ ਦਿੱਤਾ ਆ, ਕਹਿੰਦਾ ਤੂੰ ਤਾਂ ਮੇਰੇ ਵੱਲ ਨੂੰ ਕਿਵੇਂ ਦੀ ਤਿਆਰੀ ਕਰਕੇ ਆਇਆ? ਹਥਿਆਰ ਲੈ ਕੇ। ਤੂੰ ਤਲਵਾਰ ਲੈ ਕੇ ਆਇਆ, ਬਰਛਾ ਲੈ ਕੇ ਆਇਆ ਤੇ ਢਾਲ ਲੈ ਕੇ ਆਇਆ। ਤਲਵਾਰ ਤੇ ਬਰਛਾ ਕੀ ਆ? ਮਾਰਨ ਵਾਲੀਆਂ ਚੀਜ਼ਾਂ। ਤੇ ਢਾਲ ਕੀ ਆ? ਆਪਣਾ ਬਚਾਅ ਕਰਨ ਵਾਲੀ ਚੀਜ਼। ਤੈਨੂੰ ਲੱਗਦਾ ਆ ਕਿ ਤੂੰ ਮੈਨੂੰ ਆਪਣੇ ਹਥਿਆਰਾਂ ਨਾਲ ਮਾਰੇਗਾ ਤੇ ਆਪਣੇ ਹੀ ਹਥਿਆਰ ਦੇ ਨਾਲ ਤੂੰ ਮੇਰੇ ਤੋਂ ਬਚ ਨਿਕਲੇਗਾ। ਤੇਰਾ ਭਰੋਸਾ ਹਥਿਆਰਾਂ ਉੱਤੇ ਆ, ਪਰ ਮੈਂ ਆਪਣੇ ਨਾਲ ਕਿਹਨੂੰ ਲੈ ਕੇ ਆਇਆ ਆ? ਜਿਉਂਦੇ ਯਹੋਵਾ ਨੂੰ। ਹਾਲੇਲੂਇਆ। ਕਹਿੰਦਾ ਪਰ ਮੈਂ ਸੈਨਾ ਦੇ ਯਹੋਵਾ ਦੇ ਨਾਮ ਉੱਤੇ, ਜੋ ਇਜ਼ਰਾਈਲ ਦੇ ਦਲਾਂ ਦਾ ਪਰਮੇਸ਼ਵਰ ਹੈ, ਜਿਸ ਨੂੰ ਤੈਂ ਲੱਜਿਆਵਾਨ ਕੀਤਾ, ਤੇਰੇ ਕੋਲ ਆਉਂਦਾ ਹਾਂ। ਮੈਂ ਤਲਵਾਰਾਂ ਨਾਲ ਨਹੀਂ ਆਇਆ, ਨਾ ਮੈਂ ਢਾਲਾਂ ਲੈ ਕੇ ਆਇਆ ਆ। ਮੈਂ ਤਲਵਾਰ ਦਾ ਸਾਹਮਣਾ ਕਰਨ ਲਈ ਤਲਵਾਰ ਨਾਲ ਨਹੀਂ ਨਿਕਲਿਆ। ਮੈਨੂੰ ਸ਼ਰਮਿੰਦਿਆਂ ਕਰਨ ਵਾਲਿਆਂ ਨੂੰ ਮੈਂ ਆਪਣੇ ਮੂੰਹ ਤੋਂ ਸ਼ਰਮਿੰਦਾ ਕਰਨ ਵਾਸਤੇ ਨਹੀਂ ਆਇਆ। ਮੈਂ ਕਿਵੇਂ ਆਇਆ ਆ? ਆਪਣੇ ਪਰਮੇਸ਼ਵਰ ਨੂੰ ਲੈ ਕੇ ਨਿਕਲਿਆ ਆ। ਹਾਲੇਲੂਇਆ। ਤੁਸੀਂ ਜਦੋਂ ਤੁਹਾਡੇ ਅੱਗੇ ਕੋਈ ਸਿਕਨੈਸ ਆ, ਤੁਸੀਂ ਉਹਨੂੰ ਸਮਝ ਸਕਦੇ ਹੋ, ਉਹ ਫਲਿਸਤੀ ਗੋਲੀਅਤ, ਔਰ ਤੁਸੀਂ ਉਹਦੇ ਸਾਹਮਣੇ ਦਾਊਦ ਦੇ ਵਾਂਗ ਖੜੇ ਹੋ ਜਾਓ। ਦਾਊਦ ਗੋਲੀਅਤ ਦੇ ਨਾਲੋਂ ਕੱਦ ਕਾਠ ਵਿੱਚ ਤੇ ਉਮਰ ਵਿੱਚ ਛੋਟਾ ਸੀ। ਗੋਲੀਅਤ ਦੇ ਕੋਲੇ ਸ਼ਸਤਰ ਵਸਤਰ ਸੀ ਤੇ ਦਾਊਦ ਨੇ ਸਧਾਰਨ ਕੱਪੜੇ ਪਾਏ ਸੀ। ਗੋਲੀਅਤ ਦੇ ਕੋਲ ਲੜਾਈ ਦਾ ਤਜਰਬਾ ਬਹੁਤ ਸੀ ਤੇ ਦਾਊਦ ਤੇ ਅਜੇ ਰਾਜਗੱਦੀ ਤੇ ਵੀ ਨਹੀਂ ਬੈਠਾ ਸੀ। ਦਾਊਦ ਕੋਲ ਤਜਰਬਾ ਕਾਹਦਾ ਸੀ? ਭੇਡਾਂ ਬੱਕਰੀਆਂ ਚਾਰਨ ਦਾ ਤੇ ਪਰਮੇਸ਼ਵਰ ਦੀ ਮਹਿਮਾ ਕਰਨ ਦਾ।
ਹੋ ਸਕਦਾ ਕਿ ਤੁਹਾਡੀ ਸਮੱਸਿਆ ਹਥਿਆਰਾਂ ਸਮੇਤ ਤੁਹਾਡੇ ਜੀਵਨ ਵਿੱਚ ਦਸਤਕ ਦਿੱਤਾ ਹੋਵੇ। ਹਥਿਆਰਾਂ ਸਮੇਤ ਮਤਲਬ ਤੁਹਾਨੂੰ ਲੱਭ ਗਏ ਹੋਣ ਘਰ ਚੋਂ ਜਾਦੂ ਟੋਣੇ ਦੀਆਂ ਚੀਜ਼ਾਂ, ਸੰਧੂਰ, ਹੱਡੀਆਂ, ਲੌਂਗ, ਲਾਚੀਆਂ, ਲਹੂ ਦੇ ਛਿੱਟੇ, ਕੱਟੇ ਹੋਏ ਕੱਪੜੇ, ਸੜਦੇ ਹੋਏ ਬਾਲ ਐਂਡ ਮੈਨੀ ਮੋਰ ਥਿੰਗਸ, ਹੋਰ ਬਹੁਤ ਕੁਛ। ਇਹ ਹਥਿਆਰ ਹੀ ਆ ਨਾ, ਵੈਰੀ ਦੇ ਹਥਿਆਰ ਆ। ਤਾਂ ਉਹ ਹਥਿਆਰਾਂ ਨੂੰ ਦੇਖ ਕੇ ਡਰ ਨਾ ਜਾਓ, ਸੁਕੜ ਨਾ ਜਾਓ ਕਿ ਓਹੋ ਸਾਡੇ ਬੂਹੇ ਮੂਹਰੇ ਤਾਂ ਕੋਈ ਕੁੱਕੜ ਦੇ ਉੱਤੇ ਸੰਧੂਰ ਪਾ ਕੇ ਰੱਖ ਗਿਆ, ਗਿਆਰਾਂ ਰੁਪਈਏ ਮੌਲੀ ਵਿੱਚ ਅੱਟੇ ਵਿੱਚ ਲਪੇਟ ਕੇ ਰੱਖ ਗਿਆ। ਹਥਿਆਰ ਸੀ ਇਹ ਵੈਰੀ ਦਾ। ਅਗਰ ਤੁਹਾਨੂੰ ਲੱਗੇ ਕਿ ਇਹ ਗੋਲੀਅਤ ਹਥਿਆਰਾਂ ਦੇ ਸਮੇਤ ਆ, ਤੇ ਫਿਰ ਉਹਦੇ ਸਾਹਮਣੇ ਦਾਊਦ ਦੇ ਵਾਂਗ ਖੜੇ ਹੋ ਜਾਓ। ਭਾਵੇਂ ਜਾਦੂ ਟੋਣੇ ਦੀ ਕਾਟ ਕਰਨ ਲਈ ਤੁਹਾਨੂੰ ਕੋਈ ਮੰਤਰ ਸ਼ੰਤਰ ਤੰਤਰ ਨਹੀਂ ਆਉਂਦੇ, ਪਰ ਉੱਥੇ ਦਾਊਦ ਦੇ ਵਾਂਗ ਖੜੇ ਹੋ ਜਾਓ ਕਿ ਤੂੰ ਤਾਂ ਕੁੱਕੜ ਤੇ ਬਹਿ ਕੇ ਆਇਆ ਸੀ, ਮੈਂ ਯਹੋਵਾ ਦੀ ਗੋਦ ਵਿੱਚ ਬਹਿ ਕੇ ਆਇਆ ਆ ਤੇ ਤੈਨੂੰ ਕਹਿਣਾ ਚੱਲ ਨਿਕਲ ਜਾ। ਤੇ ਵਚਨ ਚ ਕੀ ਲਿਖਿਆ? ਕਹਿੰਦਾ ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ ਕੱਢੋਗੇ। Very easy. ਕਿੱਥੇ ਲਿਖਿਆ ਕਿ ਭੂਤ ਤੁਹਾਡੀਆਂ ਚੀਕਾਂ ਕਢਵਾਉਣਗੇ? ਜਿਹੜਾ ਨਿਹਚਾ ਕਰੇ ਅਤੇ ਬਪਤਿਸਮਾ ਲਵੇ ਉਹਦੇ ਨਾਲ ਨਿਸ਼ਾਨ ਹੋਣਗੇ, ਤੇ ਉਹਨਾਂ ਨਿਸ਼ਾਨਾਂ ਚੋਂ ਇੱਕ ਨਿਸ਼ਾਨ ਕੀ ਹੈ? ਤੁਸੀਂ ਮੇਰਾ ਨਾਮ ਲੈ ਕੇ ਭੂਤਾਂ ਨੂੰ, ਏਦਾਂ ਲਿਖਿਆ, ਛੋਟਿਆਂ ਛੋਟਿਆਂ ਨੂੰ ਕੱਢੋਗੇ, ਕਮਜ਼ੋਰ ਜਿਹੇ ਜਿਹੜੇ ਹੋਣਗੇ ਉਹਨਾਂ ਨੂੰ ਕੱਢ ਦਿਓਗੇ। ਭੂਤਾਂ ਦਾ ਮਤਲਬ ਚਾਹੇ ਜਿੱਦਾਂ ਦੇ ਮਰਜ਼ੀ ਹੋਣ, ਵੱਡੇ ਹੋਣ, ਛੋਟੇ ਹੋਣ, ਪਤਲੇ ਹੋਣ, ਮੋਟੇ ਹੋਣ, ਨਵੇਂ ਹੋਣ, ਪੁਰਾਣੇ ਹੋਣ, ਉੱਤੋਂ ਆਏ ਹੋਣ, ਜ਼ਮੀਨ ਵਿੱਚੋਂ ਨਿਕਲੇ ਹੋਣ, ਤੁਸੀਂ ਕੱਢੋਗੇ, ਤੁਸੀਂ ਹੁਕਮ ਦਿਓਗੇ ਤੇ ਉਹਨਾਂ ਨੇ ਨਿਕਲ ਜਾਣਾ ਹੈ। That's it. ਸਮਝ ਲੱਗੀ? ਤਾਂ ਦਾਊਦ ਦੇ ਵਾਂਗ ਖੜੇ ਹੋ ਜਾਣਾ। ਉਸ ਉਸ ਬੁਰੀ ਚੀਜ਼ ਦੇ ਉੱਤੇ ਹੱਸੋ ਕਿ ਸਮੱਸਿਆ, ਪ੍ਰੋਬਲਮ, are you blind? ਤੂੰ ਅੰਨੀ ਆ ਬਿਪਤਾ, ਤੈਨੂੰ ਦੀਂਦਾ ਨਹੀਂ ਮੇਰੇ ਪਿੱਛੇ ਮੈਨੂੰ ਬਚਾਉਣ ਵਾਲਾ ਕਿੱਡਾ ਤਕੜਾ ਆ? ਤੈਨੂੰ ਲੱਗਦਾ ਵੀ ਤੂੰ ਮੇਰੇ ਗੋਡੇ ਲਵਾ ਦੂੰਗੀ? ਤੈਨੂੰ ਲੱਗਦਾ ਕਿ ਤੂੰ ਮੈਨੂੰ ਕਮਜ਼ੋਰ ਕਰ ਦੂੰਗੀ? ਸਿਰ ਪੀੜ, ਤੈਨੂੰ ਲੱਗਦਾ ਵੀ ਤੂੰ ਮੈਨੂੰ ਬੰਨ ਕੇ ਬਿਠਾ ਲੂੰਗੀ? ਤੈਨੂੰ ਲੱਗਦਾ ਵੀ ਤੂੰ ਮੈਨੂੰ ਬੌਦਰ ਕਰ ਸਕਦੀ ਆ? ਨੋ, But I command you in the mighty name of Jesus Christ, get out. ਤੁਸੀਂ ਉਹਨੂੰ ਕਮਾਂਡ ਕਰੋ ਕਿ ਯਿਸੂ ਮਸੀਹ ਦੇ ਨਾਮ 'ਚ ਮੈਂ ਤੈਨੂੰ ਹੁਕਮ ਕਰਦੀ ਹਾਂ, ਨਿਕਲ ਜਾ। ਜੋ ਵੀ ਹੋਵੇ, ਚਾਹੇ ਸਿਰ ਪੀੜ ਆ, ਜਾਦੂ ਮੰਤਰ ਆ, ਢਿੱਡ ਪੀੜ ਆ, ਉਹਦੇ ਸਾਹਮਣੇ ਖੜ ਜਾਓ ਆਕੜ ਕੇ, ਵਿਸ਼ਵਾਸ ਦੇ ਨਾਲ ਭਰ ਕੇ। ਤੇ ਉਹ ਵਿਸ਼ਵਾਸ ਕਿਹਦੇ ਤੇ ਕਰਨਾ? ਮੈਂ ਤਾਂ ਚਾਰ ਚਾਰ ਘੰਟੇ ਪ੍ਰਾਰਥਨਾ ਕਰਦੀ ਆ, ਮੈਂ ਤਾਂ ਬਹੁਤ ਵਰਤ ਰੱਖਦੀ ਆ, ਮੈਂ ਤਾਂ ਇਦਾਂ ਵੀ ਕਰ ਲੈਂਦੀ ਆ, ਮੈਂ ਤਾਂ ਬਾਈਬਲ ਬਹੁਤ ਪੜ੍ਹਦੀ ਆ, ਹੁਣ ਇਹਨੇ ਨਿਕਲ ਜਾਣਾ। ਤੁਹਾਡੀ ਚਾਰ ਘੰਟੇ ਵਾਲੀ ਪ੍ਰਾਰਥਨਾ ਭੂਤ ਨੂੰ ਨਹੀਂ ਕੱਢ ਸਕਦੀ। ਤੁਹਾਡੀ ਅੱਠ ਘੰਟੇ ਵਾਲੀ ਪ੍ਰਾਰਥਨਾ ਵੀ ਭੂਤਾਂ ਨੂੰ ਨਹੀਂ ਕੱਢ ਸਕਦੀ। ਸੱਚੀ ਕਹਿੰਦੀ ਆ, ਤੁਹਾਡੇ ਦੋ ਦੋ ਘੰਟੇ ਟਿਕੇ ਹੋਏ ਗੋਡੇ ਵੀ ਭੂਤਾਂ ਨੂੰ ਨਹੀਂ ਕੱਢ ਸਕਦੇ। ਕਿਉਂਕਿ ਜੇ ਤੁਸੀਂ ਚਾਰ ਘੰਟੇ ਪ੍ਰਾਰਥਨਾ ਕਰਨ ਦੇ ਬਾਅਦ ਵੀ ਅਣ ਆਗਿਆਕਾਰੀ ਵਿੱਚ ਚੱਲਦੇ ਹੋਏ, ਵਿਭਚਾਰ 'ਚ ਹੋਏ, ਝੂਠ ਵਿੱਚ ਹੋਏ ਜਾਂ ਹੋਰ ਪਾਪ ਦੇ ਵਿੱਚ ਹੋਏ, ਤਾਂ ਕੀ ਚਾਰ ਘੰਟੇ ਵਾਲੀ ਪ੍ਰਾਰਥਨਾ ਕਰਨ ਦੇ ਬਾਅਦ ਤੁਸੀਂ ਆਪਣੇ ਜ਼ੋਰ ਨਾਲ ਕੱਢ ਸਕਦੇ ਆ? ਕਦੀ ਵੀ ਨਹੀਂ। ਉਹ ਤਾਂ ਫਿਰ ਘਮੰਡ ਹੋ ਗਿਆ ਨਾ ਕਿ ਮੈਂ ਚਾਰ ਘੰਟੇ ਦੀ ਪ੍ਰਾਰਥਨਾ ਕਰਦੀ, ਇਸ ਲਈ ਮੈਂ ਕੱਢ ਸਕਦੀ ਹਾਂ। ਨਹੀਂ, ਇਸ ਲਈ ਕੱਢ ਸਕਦੀ ਹਾਂ ਕਿਉਂਕਿ ਮੇਰੇ ਪਰਮੇਸ਼ਵਰ ਨੇ ਮੈਨੂੰ ਅਧਿਕਾਰ ਦੇ ਦਿੱਤਾ ਤੇ ਉਹ ਮੇਰਾ ਪਰਮੇਸ਼ਵਰ ਆ, ਉਹ ਮੇਰੇ ਨਾਲ ਪਿਆਰ ਕਰਦਾ, ਉਹ ਸਾਮਰਥੀ ਆ। ਔਰ ਭੂਤ ਪ੍ਰੇਤ ਸੁਕਰ ਮਿਰਗਾਚ ਇਹ ਸਭ ਉਹਦੇ ਤੋਂ ਡਰਦੇ ਆ। ਉਹਨੇ ਕਿਹਾ ਕਿ ਮੇਰਾ ਨਾਮ ਲੈ ਕੇ ਕੱਢੋਗੇ, ਇਸ ਲਈ ਇਹਨਾਂ ਨੂੰ ਨਿਕਲਣਾ ਪੈਣਾ ਆ। ਮੇਰੇ ਜ਼ੋਰ ਨਾਲ ਨਹੀਂ, ਮੇਰੇ ਬਹੁਤ ਧਰਮੀ ਹੋਣ ਦਾ ਕਰਕੇ ਨਹੀਂ, ਮੇਰੇ ਬਹੁਤ ਵਰਤ ਰੱਖਣ ਦਾ ਕਰਕੇ ਨਹੀਂ, ਸਿਰਫ ਤੇ ਸਿਰਫ ਉਹਦੇ ਜਲਾਲ ਦਾ ਕਰਕੇ, ਸਿਰਫ ਤੇ ਸਿਰਫ ਪਰਮੇਸ਼ਵਰ ਦੀ ਸਮਰੱਥ ਦਾ ਕਰਕੇ, ਸਿਰਫ ਤੇ ਸਿਰਫ ਉਹਦੇ ਭੈ ਦਾ ਕਰਕੇ ਇਹ ਸਭ ਬੁਰੀਆਂ ਚੀਜ਼ਾਂ ਜਿਹੜੀਆਂ ਆ ਉਹ ਛੱਡ ਕੇ ਚਲੀਆਂ ਜਾਣਗੀਆਂ। ਇਸ ਲਈ ਆਪਣੀ ਬਿਮਾਰੀ ਨੂੰ ਕਮਾਂਡ ਕਰਨਾ ਸਿੱਖੋ, ਪ੍ਰੋਬਲਮ ਨੂੰ, ਕਰਜ਼ੇ ਨੂੰ, ਜੋ ਵੀ ਫਾਈਨੈਂਸ਼ੀਅਲੀ ਕ੍ਰਾਈਸਿਸ ਚੱਲ ਰਹੇ ਆ, ਕੋਈ ਆਰਥਿਕ ਮੰਦੀ ਦੇ ਵਿੱਚ ਹੋ ਤੁਸੀਂ, ਜਿੱਦਾਂ ਦੀ ਵੀ ਸਮੱਸਿਆ ਆ, ਉਸ ਸਮੱਸਿਆ ਨੂੰ ਹੁਕਮ ਦਿਓ। ਇਹ ਕੋਈ ਮਜ਼ਾਕ ਨਹੀਂ ਆ ਕਿ ਅਸੀਂ ਕਹੀਏ ਵੀ ਕਰਜ਼ਾ ਨਿਕਲ ਜਵੇ, ਵੀ ਹਾਸੇ ਵਾਲੀ ਗੱਲ ਆ। ਹਾਂ, ਜੇ ਤੁਹਾਨੂੰ ਹਾਸਾ ਆਊਗਾ ਹੱਸ ਲਿਓ, ਇੱਕ ਦੋ ਦਿਨ ਬਾਅਦ ਚੋਂ ਆਪੇ ਹਟ ਜੂਗੇ, ਪਰ ਕਹੋ, ਔਰ ਤੁਸੀਂ ਦੇਖੋਗੇ ਕਿ ਤੁਸੀਂ ਜਿਹੜੀ ਚੀਜ਼ ਨੂੰ ਆਪਣੀ ਜ਼ਿੰਦਗੀ ਚੋਂ ਹੁਕਮ ਦਿਓਗੇ ਨਿਕਲਣ ਵਾਸਤੇ, ਉਹ ਨਿਕਲ ਜਾਏਗੀ ਪਰਮੇਸ਼ਵਰ ਦੇ ਵਚਨ ਦੀ ਸਮਰੱਥ ਦਾ ਕਰਕੇ। ਹਾਲੇਲੂਇਆ। ਆਜੋ ਆਪਾਂ ਦੇਖੀਏ ਜ਼ਬੂਰਾਂ ਦੀ ਕਿਤਾਬ, ਉਹਦਾ ਪਚਵੰਜਾ ਅਧਿਆਇ ਤੇ ਉਹਦੀ ਬਾਈ ਨੰਬਰ ਆਇਤ ਵਿੱਚ ਇਦਾਂ ਲਿਖਿਆ, Book of Psalm chapter fifty-five verse twenty-second. ਆਪਣਾ ਭਾਰ ਯਹੋਵਾ ਉੱਤੇ ਸੁੱਟ ਅਤੇ ਉਹ ਤੈਨੂੰ ਸੰਭਾਲੇਗਾ। ਉਹ ਧਰਮੀ ਨੂੰ ਕਦੇ ਵੀ ਡੋਲਣ ਨਹੀਂ ਦੇਵੇਗਾ। ਹਾਲੇਲੂਇਆ। ਆਪਣਾ ਭਾਰ ਕਿਹਦੇ ਉੱਤੇ ਛੱਡਣਾ ਆ? ਪਰਮੇਸ਼ਵਰ ਦੇ ਉੱਤੇ। ਯਹੋਵਾ ਕੌਣ ਆ? ਪਰਮੇਸ਼ਵਰ। ਉਹੀ ਪਰਮੇਸ਼ਵਰ ਜਿਹਦੇ ਬਾਰੇ ਵਿੱਚ ਸਾਰੇ ਲਿਖਦੇ God is one, Almighty, the Lord, Master Creator, ਅਕਾਲ, ਉਹੀ ਯਹੋਵਾ ਹੈ। ਤੇ ਆਪਣਾ ਭਾਰ ਯਹੋਵਾ ਉੱਤੇ ਸੁੱਟ। ਅਗਰ ਤੁਹਾਡੀ ਬਿਮਾਰੀ ਭਾਰੀ ਲੱਗਣ ਡਈ ਆ ਤੇ ਪਰਮੇਸ਼ਵਰ ਉੱਤੇ ਛੱਡ ਦਿਓ। ਤੁਹਾਨੂੰ ਆਪਣੇ ਫੈਮਿਲੀ ਦੀਆਂ ਪ੍ਰੋਬਲਮਸ ਭਾਰੀਆਂ ਲੱਗ ਰਹੀਆਂ ਆ ਤਾਂ ਕੀ ਕਰਨਾ? ਪਰਮੇਸ਼ਵਰ ਉੱਤੇ ਛੱਡ ਦਿਓ। ਹਰੇਕ ਉਹ ਚੀਜ਼ ਜਿਹੜੀ ਬੋਝ ਬਣ ਗਈ, ਕਈ ਵਾਰੀ ਤੁਸੀਂ ਕੋਈ ਕਿਲੋ ਦੀ ਚੀਜ਼ ਵੀ ਨਹੀਂ ਚੱਕੀ ਹੁੰਦੀ, ਪਰ ਤੁਸੀਂ ਕਹਿੰਦੇ ਮੈਂ ਤਾਂ ਬੋਝ ਹੇਠਾਂ ਦੱਬਿਆ ਪਿਆ, ਮੇਰੇ ਸਿਰ ਤੇ ਇੰਨਾ ਬੋਝ ਆ, ਮੇਰੇ ਦਿਮਾਗ ਤੇ ਬੜਾ ਬੋਝ ਆ, ਮੇਰੇ ਦਿਲ ਤੇ ਬੜਾ ਬੋਝ ਆ, ਮੇਰਾ ਮਨ ਭਾਰਾ ਹੋਇਆ ਆ। ਜੇ ਕੋਈ ਦੇਖੇ ਤਾਂ ਤੂੜੀ ਦਾ ਕੱਖ ਵੀ ਨਹੀਂ ਲੱਗਾ ਹੁੰਦਾ। ਕਿਹੜਾ ਬੋਝ ਆ ਉਹ? ਉਹ ਚੀਜ਼ਾਂ ਜਿਹੜੀਆਂ ਤੁਸੀਂ ਚਾਹੁੰਦੇ ਹੋ ਪਰ ਨਹੀਂ ਹੋ ਰਹੀਆਂ, ਉਹ ਤੁਹਾਡੇ ਜੀਵਨ ਵਿੱਚ ਬੋਝ ਬਣ ਕੇ ਤੁਹਾਨੂੰ ਸਤਾਉਣ ਲੱਗ ਜਾਂਦੀਆਂ ਆ। ਇਸ ਲਈ ਹਰੇਕ ਉਹ ਚੀਜ਼ ਜਿਹੜੀ ਤੁਹਾਡੇ ਜੀਵਨ ਵਿੱਚ ਬੋਝ ਬਣ ਚੁੱਕੀ ਆ, ਤੁਸੀਂ ਉਹਨੂੰ ਪਰਮੇਸ਼ਵਰ ਉੱਤੇ ਛੱਡ ਦਿਓ ਤੇ ਵਚਨ ਦੇ ਵਿੱਚ ਲਿਖਿਆ ਉਹ ਤੈਨੂੰ ਸੰਭਾਲੇਗਾ। ਪ੍ਰਭੂ ਤੁਹਾਨੂੰ ਸੰਭਾਲਣਗੇ ਉਸ ਦੁੱਖ ਦੀ, ਕਸ਼ਟ ਦੀ, ਗਰੀਬੀ ਦੀ ਅਵਸਥਾ ਦੇ ਵਿੱਚ ਵੀ। ਔਰ ਕਹਿੰਦਾ ਉਹ ਧਰਮੀ ਨੂੰ ਕਦੀ ਵੀ ਡੋਲਣ ਨਾ ਦੇਵੇਗਾ। ਕਿਹਨੂੰ ਨਹੀਂ ਡੋਲਣ ਦੇਵੇਗਾ? ਕਿਹਨੂੰ ਨਹੀਂ ਡੋਲਣ ਦੇਵੇਗਾ? ਧਰਮੀ ਨੂੰ। ਬਈ ਜੇ ਆਪਾਂ ਗਲਤ ਕੰਮ ਵੀ ਕਰੀ ਜਾਈਏ, ਮੰਨ ਲਓ ਕਿ ਵਿਆਹ ਹੋਇਆ ਆ ਤਾਂ ਫੇਰ ਦੋ ਵਾਈਫ ਰੱਖੀਆਂ ਜਾਂ ਦੋ ਹਸਬੈਂਡ, ਨੋ ਹਸਬੈਂਡ ਦੋ ਨਹੀਂ ਹੋ ਸਕਦੇ ਨਾ ਦੋ ਵਾਈਫ, ਇੱਕ ਵਾਈਫ ਆ, ਇੱਕ ਉੱਦਾਂ ਹੀ ਟਾਈਮ ਪਾਸ ਆ, ਇੱਕ ਹਸਬੈਂਡ ਆ, ਇੱਕ ਟਾਈਮ ਪਾਸ ਆ। ਤੇ ਫਿਰ ਕਹੀਏ ਪ੍ਰਭੂ ਆ ਟਾਈਮ ਪਾਸ ਵਾਲੇ ਦਾ ਕਿਸੇ ਨੂੰ ਪਤਾ ਨਾ ਲੱਗ ਜਾਵੇ, ਮੈਂ ਇਹ ਬੋਝ ਤੈਨੂੰ ਦਿੰਦਾ ਆ, ਮੈਨੂੰ ਸੰਭਾਲ ਕੇ ਰੱਖੀ। ਤੁਹਾਨੂੰ ਲੱਗਦਾ ਵੀ ਪ੍ਰਭੂ ਇਸ ਕੰਮ ਵਿੱਚ ਮਦਦ ਕਰੂਗੇ? ਵੀ ਪ੍ਰਭੂ ਘਰੇ ਜਾ ਕੇ ਮੇਰਾ ਤੇ ਜੀ ਧਕ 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 ਕਰਦਾ ਰਹਿੰਦਾ ਵੀ ਕਿਤੇ ਘਰ ਵਾਲੀ ਨੂੰ ਪਤਾ ਨਾ ਲੱਗ ਜਾਏ, ਕਿਤੇ ਘਰ ਵਾਲੇ ਨੂੰ ਪਤਾ ਨਾ ਲੱਗ ਜਾਏ, ਢੱਕ ਲਵੀਂ, ਬਚਾ ਲਵੀਂ, ਬਸ ਇਹ ਬੋਝ ਮੈਂ ਤੈਨੂੰ ਦਿੱਤਾ, ਬਾਕੀ ਮੈਂ ਸੰਭੀ ਜਾਊਂਗਾ।
ਨੋ। ਕਹਿੰਦਾ ਧਰਮੀ ਨੂੰ, ਧਰਮੀ ਨੂੰ ਉਹ ਡੋਲਣ ਨਹੀਂ ਦੇਗਾ। ਅਗਰ ਤੁਸੀਂ ਵਚਨ ਦੀ ਆਗਿਆਕਾਰੀ ਕਰ ਰਹੇ ਹੋ ਔਰ ਕੋਈ ਪਰੇਸ਼ਾਨੀ ਆ ਗਈ ਜੀਵਨ ਦੇ ਵਿੱਚ, ਕੋਈ ਮਸਲਾ ਹੋ ਗਿਆ ਜੀਵਨ ਦੇ ਵਿੱਚ, ਤੇ ਉਹ ਤੁਹਾਨੂੰ ਸ਼ਰਮਿੰਦੇ ਨਹੀਂ ਹੋਣ ਦਊਗਾ, ਉਹ ਤੁਹਾਨੂੰ ਡੋਲਣ ਨਹੀਂ ਦੇਗਾ। ਉਹ ਕੁਝ ਵੀ ਕਰਕੇ, ਚਾਹੇ ਅਸਮਾਨ ਪਾੜ ਕੇ, ਚਾਹੇ ਉਹ ਖੁਦ ਇਨਸਾਨ ਬਣ ਕੇ, ਫਰਿਸ਼ਤਾ ਬਣ ਕੇ, ਜਿਵੇਂ ਮਰਜ਼ੀ ਤੁਹਾਡੀ ਮਦਦ ਕਰੇ, ਮੁਹੱਈਆ ਕਰੇ, ਪਰ ਉਹ ਤੁਹਾਨੂੰ ਸੰਭਾਲੇਗਾ ਔਰ ਤੁਹਾਨੂੰ ਉੱਚਾ ਚੱਕੇਗਾ। ਆਮੀਨ। ਇਸ ਲਈ ਆਪਣਾ ਭਰੋਸਾ ਹਮੇਸ਼ਾ ਪਰਮੇਸ਼ਵਰ ਦੇ ਉੱਤੇ ਰੱਖੋ। ਆਓ ਦੇਖੀਏ ਜ਼ਬੂਰਾਂ ਦੀ ਕਿਤਾਬ ਪੰਜਾਹ ਅਧਿਆਏ ਤਿੰਨ ਚਾਰ ਆਇਤ ਚ ਇਦਾਂ ਲਿਖਿਆ ਆ, ਜਿਸ ਵੇਲੇ ਮੈਨੂੰ ਡਰ ਹੋਵੇਗਾ ਮੈਂ ਤੇਰੇ ਉੱਤੇ ਭਰੋਸਾ ਰੱਖਾਂਗਾ। ਪਰਮੇਸ਼ਵਰ ਵਿੱਚ ਮੈਂ ਉਸ ਦੇ ਬਚਨ ਦੀ ਉਸਤਤ ਕਰਾਂਗਾ। ਪਰਮੇਸ਼ਵਰ ਉੱਤੇ ਮੈਂ ਭਰੋਸਾ ਰੱਖਿਆ ਹੈ, ਮੈਂ ਨਾ ਡਰਾਂਗਾ, ਬਸ਼ਰ ਮੇਰਾ ਕੀ ਕਰ ਸਕਦਾ ਹੈ? ਮੈਂ ਕਿਸ ਵੇਲੇ ਪਰਮੇਸ਼ਵਰ ਉੱਤੇ ਭਰੋਸਾ ਰੱਖਾਂਗਾ? ਜਿਸ ਵੇਲੇ ਮੈਨੂੰ ਡਰ ਹੋਵੇਗਾ। ਕਿਹਦਾ ਡਰ? ਕਿਸੇ ਵੀ ਚੀਜ਼ ਦਾ। ਜਦੋਂ ਵੀ ਮੈਨੂੰ ਡਰ ਲੱਗੂਗਾ, ਮੌਤ ਤੋਂ, ਬਿਮਾਰੀ ਤੋਂ, ਮੁਕੱਦਮਿਆਂ ਤੋਂ, ਲੜਾਈਆਂ ਦੀਆਂ ਖਬਰਾਂ ਤੋਂ, ਮਹਾਮਾਰੀਆਂ ਤੋਂ, ਤਬਾਹੀਆਂ ਤੋਂ, ਹੜ੍ਹ ਆਉਣ ਤੋਂ, ਤੂਫਾਨ ਆਉਣ ਤੋਂ, ਜਾਂ ਜਿਹੜੀ ਵੀ ਚੀਜ਼ ਤੋਂ ਮੈਨੂੰ ਡਰ ਲੱਗੂਗਾ, ਮੈਂ ਉਸ ਵੇਲੇ ਕੀ ਕਰੂੰਗਾ? ਡਰੂੰਗਾ ਨਹੀਂ। ਐਦਾਂ ਨਹੀਂ ਲਿਖਿਆ ਜਿਸ ਵੇਲੇ ਮੈਨੂੰ ਡਰ ਲੱਗੂਗਾ ਤੇ ਮੈਂ ਡਰੂੰਗਾ। ਕਹਿੰਦਾ ਜਿਸ ਵੇਲੇ ਮੈਨੂੰ ਡਰ ਲੱਗੇਗਾ, ਡਰ ਮੈਨੂੰ ਡਰ ਹੋਵੇਗਾ, ਮੈਂ ਤੇਰੇ ਉੱਤੇ ਭਰੋਸਾ ਰੱਖਾਂਗਾ। ਜਦ ਡਰ ਪੈਦਾ ਕਰਨ ਵਾਲੀਆਂ ਚੀਜ਼ਾਂ ਮੈਨੂੰ ਦਿਖਾਈ ਦੇਣਗੀਆਂ ਜਾਂ ਸੁਣਾਈ ਦੇਣਗੀਆਂ ਜਾਂ ਮੇਰੇ ਅੰਦਰ ਉਤਪੰਨ ਹੋਣ ਦੀ ਕੋਸ਼ਿਸ਼ ਕਰਨਗੀਆਂ, ਮੈਂ ਕੀ ਕਰੂੰਗਾ? ਮੈਂ ਪਰਮੇਸ਼ਵਰ ਦੀ ਹਜ਼ੂਰੀ ਵਿੱਚ ਬੈਠ ਜਾਊਂਗਾ। ਮੈਂ ਉਦੋਂ ਪ੍ਰਾਰਥਨਾ ਕਰਨੀ ਸ਼ੁਰੂ ਕਰ ਦਊਂਗਾ। ਮੈਂ ਉਸ ਵੇਲੇ ਪਰਮੇਸ਼ਵਰ ਤੇ ਭਰੋਸਾ ਰੱਖਾਂਗਾ ਕਿ ਇਹ ਜੋ ਮੇਰੇ ਦਿਮਾਗ ਵਿੱਚ ਆ ਰਿਹਾ, ਇਹ ਮੇਰੇ ਉੱਤੇ ਨਹੀਂ ਵਾਪਰੇਗਾ। ਜੋ ਮੇਰੀ ਸਮਝ ਵਿੱਚ ਆ ਰਿਹਾ ਹੈ, ਮੇਰੇ ਜੀਵਨ ਵਿੱਚ ਕਦੀ ਵੀ ਪੂਰਾ ਨਹੀਂ ਹੋਵੇਗਾ। ਜੋ ਡਰਾਉਣਾ ਸੁਪਨਾ ਮੈਂ ਦੇਖਿਆ, ਸੁਪਨੇ ਵਿੱਚ ਐਕਸੀਡੈਂਟ ਦੇਖਿਆ, ਸੁਪਨੇ ਵਿੱਚ ਬਿਮਾਰ ਦੇਖਿਆ, ਸੁਪਨੇ ਵਿੱਚ ਮੁਰਦੇ ਨੂੰ ਦੇਖਿਆ, ਬੱਚੇ ਨੂੰ ਕੁਛ ਖਰਾਬ ਹੁੰਦਾ ਦੇਖਿਆ, ਜੋ ਕੁਛ ਵੀ ਮੈਂ ਸੁਪਨੇ ਵਿੱਚ ਵੀ ਦੇਖਿਆ ਗਲਤ, ਮੇਰੀ ਜ਼ਿੰਦਗੀ 'ਚੋਂ ਪੂਰਾ ਨਹੀਂ ਹੋਵੇਗਾ। ਇੱਦਾਂ ਨਹੀਂ ਕਿ ਤੁਹਾਨੂੰ ਕੋਈ ਡਰ ਵਾਲਾ ਸੁਪਨਾ ਆਇਆ ਤੇ ਤੁਸੀਂ ਘਰ ਵਾਲੇ ਨੂੰ ਦੱਸਿਆ, ਮੰਮੀ ਨੂੰ ਦੱਸਿਆ, ਪਾਪੇ ਨੂੰ ਦੱਸਿਆ, ਨਨਾਣ ਨੂੰ ਦੱਸਿਆ, ਫਿਰ ਉਹਨੂੰ ਕਿਹਾ ਤੂੰ ਆਪਣੇ ਘਰ ਵਾਲੇ ਨੂੰ ਦੱਸ ਦੀ, ਫਿਰ ਤੁਸੀਂ ਭਰਾ ਨੂੰ ਫੋਨ ਕੀਤਾ, ਫਿਰ ਉਹਨੂੰ।
ਉਹਨੂੰ ਉਹਨੂੰ ਤੁਸੀਂ ਕਿੰਨੀ ਜ਼ਿਆਦਾ ਉਹਦੀ ਊਰਜਾ ਨੂੰ ਵਧਾ ਦਿੱਤਾ। ਕਿੰਨੀ ਵਾਰੀ ਤੁਸੀਂ ਦੱਸਿਆ ਕਿ ਸੁਪਨੇ ਵਿੱਚ ਮੈਂ ਦੇਖਿਆ ਕਿ ਮੇਰੇ ਨਾਲ ਇਦਾਂ ਹੋ ਗਿਆ, ਮੈਂ ਦੇਖਿਆ ਨਿਆਣਿਆਂ ਨਾਲ ਇਦਾਂ ਹੋ। ਤੁਸੀਂ ਜਿੰਨਾ ਜ਼ਿਆਦਾ ਉਸ ਚੀਜ਼ ਨੂੰ ਫੈਲਾਓਗੇ, ਬੋਲੋਗੇ, ਕੀ ਹੋਊਗਾ? ਉਹਦੀ ਊਰਜਾ ਵਧੂਗੀ। ਲੱਗਦੀ ਵਾਹ ਨੂੰ ਕੀ ਕੋਸ਼ਿਸ਼ ਕਰਨੀ ਆ? ਅਗਰ ਉਹ ਸੁਪਨਾ ਤੁਹਾਡੇ ਨਾਲ ਰਿਲੇਟਡ ਆ, ਕਿਸੇ ਹੋਰ ਦੇ ਨਾਲ ਰਿਲੇਟਡ ਨਹੀਂ ਆ, ਤਾਂ ਫਿਰ ਦੇਖੋ, ਅਗਰ ਕਿਸੇ ਦਾ ਸੁਪਨਾ ਤੁਹਾਨੂੰ ਆਇਆ, ਪਹਿਲਾਂ ਆਪ ਪ੍ਰਾਰਥਨਾ ਕਰਕੇ ਉਸ ਸੁਪਨੇ ਨੂੰ ਕੈਨਸਲ ਕਰ ਦਿਓ ਅਗਰ ਉਹ ਗਲਤ ਆ। ਫਿਰ ਫੋਨ ਕਰਕੇ ਉਹਨੂੰ ਅਲਰਟ ਕਰ ਦਿਓ ਕਿ ਆਪਣਾ ਧਿਆਨ ਰੱਖੀ। ਐਗਜ਼ੈਕਟ ਭਾਵੇਂ ਨਾ ਦੱਸੋ, ਪਰ ਤੁਸੀਂ ਉਹਨੂੰ ਸੁਚੇਤ ਕਰ ਦਿਓ ਕਿ ਮੈਂ ਸੁਪਨੇ ਵਿੱਚ ਕੁਝ ਗਲਤ ਦੇਖਿਆ ਸੀ, ਮੈਂ ਪ੍ਰਾਰਥਨਾ ਕਰਕੇ ਕੈਨਸਲ ਕਰ ਦਿੱਤਾ, ਪਰ ਤੂੰ ਆਪਣਾ ਧਿਆਨ ਰੱਖੀ, ਸੜਕ ਤੇ ਧਿਆਨ ਨਾਲ ਜਾਈ, ਪ੍ਰਾਰਥਨਾ ਕਰਕੇ, ਅਰਦਾਸ ਬੇਨਤੀ ਕਰਕੇ ਘਰੋਂ ਨਿਕਲੀ, ਆਪਣੇ ਜਿੰਨੇ ਵੀ ਤੇਰੇ ਚਾਅ ਚ ਫਿਰ ਇਹਨਾਂ ਤੇ ਭਰੋਸਾ ਨਾ ਕਰੀ। ਕੁਝ ਵੀ ਜਿੱਦਾਂ ਦਾ ਵੀ ਤੁਸੀਂ ਦੇਖਿਆ ਆ, ਤਾਂ ਸਿਰਫ ਉਹਨੂੰ ਦੱਸੋ, ਹੋਰ ਕਿਸੇ ਨੂੰ ਨਹੀਂ। ਅਗਰ ਸਿਰਫ ਤੁਹਾਡੇ ਨਾਲ ਰਿਲੇਟਡ ਆ ਕਿ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਉੱਤੇ ਕੋਈ ਬਿਮਾਰੀ ਆ ਜਾਂ ਤੁਸੀਂ ਆਪਣੇ ਆਪ ਨੂੰ ਖਤਮ ਹੋਇਆ, ਵਿਆਹ ਟੁੱਟਦਾ, ਤਲਾਕ ਹੁੰਦਾ, ਜੋ ਵੀ ਕੁਝ ਗਲਤ ਦੇਖ ਰਹੇ ਹੋ, ਤਾਂ ਉਹਦਾ ਰੌਲਾ ਕਿਸੇ ਕੋਲੇ ਨਾ ਪਾਓ। ਜਿੱਦਾਂ ਹੀ ਸੁਪਨਾ ਖਤਮ ਹੁੰਦਾ, ਚੰਗਾ ਹੋਵੇ ਜਾਂ ਬੁਰਾ ਹੋਵੇ, ਹਮੇਸ਼ਾ ਅੱਖ ਖੁੱਲਦੀ ਆ ਇਨਸਾਨ ਦੀ, ਨੋਟ ਕਰਕੇ ਦੇਖਿਓ। ਤਾਂ ਉਦੋਂ ਹੀ ਉੱਠੋ, ਲਾਪਰਵਾਹੀ ਨਾ ਕਰੋ। ਉਸ ਸੁਪਨੇ ਨੂੰ ਬਾਰ-ਬਾਰ ਚੇਤੇ ਕਰਕੇ ਉਹਦੀ ਐਨਰਜੀ ਨੂੰ ਬੂਸਟ ਨਾ ਕਰੋ। ਉਸੇ ਵੇਲੇ ਬੈਠੋ, ਕਿਉਂਕਿ ਤੁਹਾਨੂੰ ਡਰ ਲੱਗਾ ਉਸ ਸੁਪਨੇ ਤੋਂ, ਤਾਂ ਜਦੋਂ ਡਰ ਲੱਗੂਗਾ ਤੇ ਫਿਰ ਕੀ ਕਰਨਾ ਹੈ? ਭਰੋਸਾ ਪਰਮੇਸ਼ਵਰ ਦੇ ਉੱਤੇ ਰੱਖਣਾ ਹੈ। ਉਦੋਂ ਹੀ ਬੈਠੋ ਔਰ ਕਹੋ ਕਿ ਜੋ ਵੀ ਮੈਂ ਇਸ ਸੁਪਨੇ ਦੇ ਵਿੱਚ ਦੇਖਿਆ, ਮੈਂ ਇਹਨੂੰ ਰੱਦ ਕਰਦਾ ਹਾਂ, ਮੇਰੇ ਜੀਵਨ ਵਿੱਚ ਕਦੀ ਵੀ ਪੂਰਾ ਨਹੀਂ ਹੋ ਸਕਦਾ। ਕਿਉਂ? ਕਿਉਂਕਿ ਯਰਮੀਯਾਹ ਦੀ ਕਿਤਾਬ ਵਿੱਚ ਪਰਮੇਸ਼ਵਰ ਨੇ ਮੇਰੇ ਲਈ ਇਹ ਦੱਸਿਆ ਆ ਕਿ ਤੇਰੇ ਲਈ ਮੇਰੇ ਕੋਲੇ ਬਹੁਤ ਚੰਗੀਆਂ ਯੋਜਨਾਵਾਂ ਆ, ਜਿਹੜੀਆਂ ਲਾਭ ਦੀਆਂ ਆ, ਹਾਨੀ ਦੀਆਂ ਨਹੀਂ। ਤਾਂ ਇਹ ਸੁਪਨੇ ਵਿੱਚ ਜੋ ਕੁਝ ਵੀ ਸੀ, ਉਹ ਮੇਰੇ ਪਰਮੇਸ਼ਵਰ ਦੀ ਯੋਜਨਾ ਵਿੱਚੋਂ ਨਹੀਂ ਸੀ। ਇਸ ਲਈ ਮੈਂ ਇਸ ਸੁਪਨੇ ਨੂੰ ਰੱਦ ਕਰਦੀ ਆ ਜਾਂ ਰੱਦ ਕਰਦਾ ਆ। ਮੈਂ ਪਰਮੇਸ਼ਵਰ ਦੀਆਂ ਭਲਾਈ ਵਾਲੀਆਂ ਯੋਜਨਾਵਾਂ ਨੂੰ ਮੰਗਦਾ ਆ, ਕਿਉਂਕਿ ਮੈਨੂੰ ਭਰੋਸਾ ਆ ਮੇਰਾ ਪਰਮੇਸ਼ਵਰ ਮੇਰੇ ਲਈ ਬੁਰਾਈ ਵਿੱਚੋਂ ਵੀ ਭਲਾਈ ਪੈਦਾ ਕਰਨ ਦੀ ਸਮਰੱਥ ਰੱਖਦਾ ਹੈ। ਤਾਂ ਜਦੋਂ ਮੈਨੂੰ ਡਰ ਲੱਗੂਗਾ, ਮੈਂ ਕੀ ਕਰੂੰਗਾ? ਉਹਦੇ ਉੱਤੇ ਭਰੋਸਾ ਰੱਖਾਂਗਾ। ਪਰਮੇਸ਼ਵਰ ਵਿੱਚ ਮੈਂ ਉਸ ਦੇ ਬਚਨ ਦੀ ਉਸਤਤ ਕਰਾਂਗਾ।
ਪਰਮੇਸ਼ਵਰ ਦੇ ਵਚਨਾਂ ਨੂੰ ਉਦੋਂ ਮਹਿਮਾ ਦਿਓ ਕਿ ਪਰਮੇਸ਼ਵਰ ਦੇ ਵਚਨ ਸਦਾ ਤੋਂ ਸਦਾ ਤੀਕ ਅਟਲ ਰਹਿਣ ਵਾਲੇ ਆ। ਜ਼ਮੀਨ ਅਸਮਾਨ ਤਾਂ ਖਿਸਕ ਸਕਦੇ ਆ, ਪਰ ਪਰਮੇਸ਼ਵਰ ਦਾ ਵਚਨ ਪੂਰਾ ਹੋਏਗਾ, ਉਹ ਅਟਲ ਆ। ਤਾਂ ਪਰਮੇਸ਼ਵਰ ਦੀ ਮਹਿਮਾ ਕਰੋ ਪਰਮੇਸ਼ਵਰ ਦੇ ਵਚਨ ਦੇ ਰਾਹੀਂ। ਵਚਨ ਬੋਲਦੇ ਰਹੋ ਉਸ ਵੇਲੇ, ਮੇਰਾ ਪਰਮੇਸ਼ਵਰ ਮਾਂ ਨਾਲੋਂ ਜ਼ਿਆਦਾ ਮੇਰੇ ਨਾਲ ਪਿਆਰ ਕਰਦਾ ਆ, ਮੇਰੇ ਬਾਇਓਲੋਜੀਕਲ ਫਾਦਰ ਦੇ ਨਾਲੋਂ ਵੀ ਜ਼ਿਆਦਾ ਮੇਰੀ ਚੰਗੀ ਤਰ੍ਹਾਂ ਲੁੱਕ ਆਫਟਰ ਕਰਦਾ, ਮੇਰੀ ਪ੍ਰਿਤਪਾਲ ਕਰਦਾ ਆ ਮੇਰਾ ਪਰਮੇਸ਼ਵਰ। ਉਹਨੂੰ ਮੇਰੀ ਫਿਕਰ ਆ, ਉਹ ਮੇਰੇ ਮੰਗਣ ਤੋਂ ਪਹਿਲਾਂ ਦਿੰਦਾ, ਜ਼ਰੂਰਤ ਨਾਲੋਂ ਵੱਧ ਦਿੰਦਾ, ਮੇਰੇ ਬੋਲਣ ਤੋਂ ਵੀ ਬਿਨਾਂ ਹੀ ਉਹ ਬੁੱਝ ਲੈਂਦਾ ਕਿ ਮੈਨੂੰ ਕਿਹੜੀ ਚੀਜ਼ ਦੀ ਜ਼ਰੂਰਤ ਆ। ਉਹ ਚਾਹੁੰਦਾ ਕਿ ਮੈਂ ਨਰੋਇਆ ਹੋ ਜਾਵਾਂ। ਮੇਰੇ ਪਾਪ ਉਹਨੇ ਪ੍ਰਭੂ ਯਿਸੂ ਮਸੀਹ ਜੀ ਦੇ ਉੱਤੇ ਲੱਦ ਦਿੱਤੇ। ਮੇਰਾ ਪਰਮੇਸ਼ਵਰ ਮੇਰੇ ਨਾਲ ਪਿਆਰ ਕਰਦਾ, ਉਹਦੇ ਕੋਲੇ ਮੇਰੇ ਕੋਲੇ ਮੇਰੇ ਲਈ ਭਲਾਈ ਦੀਆਂ ਯੋਜਨਾਵਾਂ। ਤਾਂ ਵਚਨ ਜਿਹੜੇ ਆ ਉਹ ਪ੍ਰੋਕਲੇਮ ਕਰਨੇ ਸ਼ੁਰੂ ਕਰ ਦਿਓ ਜਦੋਂ ਡਰ ਲੱਗੇ, ਜਦੋਂ ਤੁਸੀਂ ਕਿਸੇ ਵਾਇਰਸ ਦੀਆਂ, ਕਿਸੇ ਮਹਾਮਾਰੀ ਦੀਆਂ ਖਬਰਾਂ ਸੁਣੋ ਤਾਂ ਤੁਸੀਂ ਕਹਿ ਸਕਦੇ ਕਿ ਹਜ਼ਾਰ ਮੇਰੇ ਮੁੱਢ ਤੇ ਦਸ ਹਜ਼ਾਰ ਮੇਰੇ ਸੱਜੇ ਹੱਥ ਡਿੱਗਣਗੇ, ਪਰ ਨਾਸ਼ ਵਾਲੀ ਚੀਜ਼ ਮੇਰੇ ਨੇੜੇ ਨਹੀਂ ਆਵੇਗੀ। ਜਦੋਂ ਤੁਸੀਂ ਸਫ਼ਰ ਵਿੱਚ ਨਿਕਲਦੇ ਹੋ ਔਰ ਤੁਸੀਂ ਅਚਾਨਕ ਰਸਤੇ ਵਿੱਚ ਕਿਸੇ ਦਾ ਐਕਸੀਡੈਂਟ ਹੋਇਆ ਦੇਖਦੇ ਹੋ ਔਰ ਤੁਹਾਨੂੰ ਡਰ ਲੱਗਣ ਲੱਗ ਜਾਂਦਾ ਕਿ ਮੈਂ ਡਰਾਈਵ ਕਰਾਂ, ਇੰਨੀ ਟ੍ਰੈਫਿਕ ਆ, ਕਿਵੇਂ ਹੋਏਗਾ, ਤਾਂ ਉਦੋਂ ਹੀ ਤੁਸੀਂ ਕਹੋ ਕਿ ਪਰਮੇਸ਼ਵਰ ਨੇ ਤਾਂ ਸਵਰਗੀ ਦੂਤਾਂ ਨੂੰ ਮੇਰੇ ਸਾਰੇ ਰਾਹਾਂ ਵਿੱਚ ਨਿਗਹਿਬਾਨ ਠਹਿਰਾਇਆ ਆ। ਉਹ ਤਾਂ ਮੇਰੇ ਪੈਰਾਂ ਹੇਠਾਂ ਹੱਥ ਦਿੰਦੇ ਆ ਕਿ ਮੇਰੇ ਪੈਰ ਨੂੰ ਕਿਤੇ ਠੋਕਰ ਵੀ ਨਾ ਲੱਗ ਜਾਏ। ਪਰਮੇਸ਼ਵਰ ਮੇਰੇ ਨਾਲ ਆ। ਤਾਂ ਘਰੋਂ ਨਿਕਲਣ ਤੋਂ ਪਹਿਲਾਂ ਵੀ ਪ੍ਰਾਰਥਨਾ ਕਰਿਆ ਕਰੋ। ਅਗਰ ਬਾਈ ਚਾਂਸ ਸਕਿਪ ਹੋ ਗਈ ਤਾਂ ਇਹ ਨਾ ਸੋਚੋ ਕਿ ਓਹੋ ਤੁਰਨ ਲੱਗਿਆ ਪ੍ਰਾਰਥਨਾ ਕਰਨੀ ਸੀ, ਹੁਣ ਤਾਂ ਨਾਲ ਮਾਮਾ ਜੀ ਬੈਠੇ ਆ, ਇਹਨਾਂ ਦੇ ਸਾਹਮਣੇ ਮੈਂ ਪ੍ਰਾਰਥਨਾ ਕਰਾਂ ਤਾਂ ਕਿਵੇਂ ਦਾ ਲੱਗੂਗਾ, ਮੈਨੂੰ ਤਾਂ ਅੰਦਰ ਹੀ ਪ੍ਰਾਰਥਨਾ ਕਰਨੀ ਸੀ। ਤਾਂ ਮਾਮਾ ਜੀ ਐਕਸੀਡੈਂਟ ਨੂੰ ਤਾਂ ਨਹੀਂ ਰੋਕ ਸਕਦੇ। ਤਾਂ ਇਸ ਲਈ ਜਦੋਂ ਚੇਤਾ ਆ ਗਿਆ ਉਦੋਂ ਹੀ ਪ੍ਰਾਰਥਨਾ ਕਰੋ ਕਿ ਹੇ ਪ੍ਰਭੂ ਪਰਮੇਸ਼ਵਰ ਜੀ, ਤੁਹਾਡਾ ਸੁਰੱਖਿਆ ਵਾਲਾ ਹੱਥ ਸਾਨੂੰ ਸੰਭਾਲੇ, ਰਾਜੀ ਖੁਸ਼ ਘਰੋਂ ਨਿਕਲੇ ਆ ਤੇ ਰਾਜੀ ਖੁਸ਼ ਹੀ ਘਰ ਵਾਪਸ ਆਈਏ, ਤੁਹਾਡੀ ਮਹਿਮਾ ਸਾਡੇ ਜੀਵਨ 'ਚ ਬਣੀ ਰਵੇ। ਤੇ ਇਹ ਗੱਲ ਮਾਮੇ ਨੂੰ ਮਾੜੀ ਲੱਗੂਗੀ? ਮਾਮੇ ਦਾ ਵੀ ਤਾਂ ਜੀਣ ਨੂੰ ਜੀ ਕਰਦਾ ਹੀ ਹੋਊ ਕਿ ਨਹੀਂ? ਹਾਂ, ਚਾਚਾ ਵੀ ਹੋ ਸਕਦਾ ਐ, ਐਵੇਂ ਇਕੱਲੇ ਮਾਮੇ ਗੁੱਸੇ ਨਾ ਹੋ ਜਾਣ। ਚਾਚੇ ਨੂੰ ਵੀ ਨਹੀਂ ਮਾੜੀ ਲੱਗਣੀ, ਤਾਏ ਨੂੰ ਵੀ ਨਹੀਂ, ਭੂਆ ਮਾਸੀ ਕਿਸੇ ਨੂੰ, ਭਾਵ ਨਾਨਕਿਆਂ ਦਾਦਕਿਆਂ ਕਿਸੇ ਨੂੰ ਮਾੜੀ ਨਹੀਂ ਲੱਗਣੀ। ਤਾਂ ਜੀਣ ਦਾ ਸਾਰਿਆਂ ਦਾ ਮੂਡ ਹੈਗਾ ਆ। ਇਸ ਲਈ ਜਦੋਂ ਵੀ ਚੇਤਾ ਆ ਜਾਏ ਪ੍ਰਾਰਥਨਾ ਕਰੋ ਕਿ ਪ੍ਰਭੂ ਜੀ ਸਾਨੂੰ ਸੰਭਾਲ ਕੇ ਰੱਖੋ, ਹਰੇਕ ਬੁਰਾਈ ਤੋਂ ਸਾਨੂੰ ਬਚਾ ਕੇ ਰੱਖੋ।